ਤੇਰੀ ਦੇਖਣ ਵਾਲੀ ਅੱਖ ਨਹੀਂ, ਸੁਣਨ ਵਾਲੇ ਕੰਨ ਨਹੀਂ, ਸਮਝਣ ਵਾਲਾ ਦਿਮਾਗ ਨਹੀਂ ਤੇ ਸੋਚਣ ਵਾਲਾ ਦਿਲ ਨਹੀਂ। ਸਭ ਬਕਵਾਸ ਗੱਲਾਂ ਹੈ, ਕੱਖ ਨਹੀਂ ਰੱਖਿਆ ਇਹਨਾਂ 'ਚ। ਰੀਅਲ ਲਾਈਫ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਰੀਅਲ ਲਾਈਫ ਦੇ ਵਿੱਚ ਤੁਹਾਡੇ ਕੋਲ ਗੱਡੀ ਹੋਵੇ ਚਾਹੇ ਨਾ ਹੋਵੇ, ਪਰ ਬਹੁਤ ਵੱਡੀ ਗੱਡੀ ਦੇ ਅੱਗੇ ਇੱਕ ਫੋਟੋ ਜ਼ਰੂਰ ਹੋਣੀ ਚਾਹੀਦੀ ਹੈ। ਤੁਹਾਡੇ ਕੋਲ ਆਪਣੀ ਕੰਪਨੀ ਹੋਵੇ ਚਾਹੇ ਨਾ ਹੋਵੇ, ਪਰ ਇੱਕ ਵੱਡੀ ਜਿਹੀ ਕੰਪਨੀ ਵਾਲਾ ਤੁਹਾਡਾ ਇੱਕ ਦੋਸਤ ਜ਼ਰੂਰ ਹੋਣਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਤੁਸੀਂ ਉਹਦੇ ਆਫਿਸ 'ਚ ਬੈਠ ਕੇ ਫੋਟੋ ਕਲਿੱਕ ਕਰਕੇ ਤੇ ਸਟੇਟਸ ਪਾ ਸਕੋ, "Me with my friend in company office." ਤੁਹਾਡੇ ਕੋਲ ਜਹਾਜ਼ ਵਿੱਚ ਬੈਠਣ ਵਾਸਤੇ ਟਿਕਟ ਹੋਵੇ ਚਾਹੇ ਨਾ ਹੋਵੇ, ਪਰ ਇੰਨਾ ਕੌਨਫੀਡੈਂਸ ਜ਼ਰੂਰ ਹੋਣਾ ਚਾਹੀਦਾ ਕਿ ਤੁਸੀਂ ਟ੍ਰੇਨ ਦੇ ਵਿੱਚ ਬਿਨਾਂ ਟਿਕਟ ਤੋਂ ਬੈਠ ਕੇ ਗੋਆ ਜਾ ਸਕੋ ਤੇ ਉੱਥੇ ਜਾ ਕੇ ਫੋਟੋਆਂ ਕਲਿੱਕ ਕਰਕੇ ਸਟੇਟਸ ਪਾ ਸਕੋ, "ਮੀ ਇੰਜੋਇੰਗ ਇਨ ਗੋਆ।" ਤੁਹਾਡੇ ਕੋਲ ਆਈਫੋਨ ਹੋਵੇ ਚਾਹੇ ਨਾ ਹੋਵੇ, ਪਰ ਆਈਫੋਨ ਦਾ ਕਵਰ ਜ਼ਰੂਰ ਹੋਣਾ ਚਾਹੀਦਾ, ਤਾਂ ਕਿ ਉਸ ਨੂੰ ਤੁਸੀਂ ਐਂਡਰੋਇਡ ਫੋਨ ਤੇ ਚਾੜ੍ਹ ਕੇ ਉਹਦੇ ਵਿੱਚ ਫੋਟੋ ਖਿੱਚ ਕੇ ਤੇ ਲੋਕਾਂ ਦਾ ਖਿੱਚ ਸਕੋ, "ਕਲਿੱਕਡ ਵਿਦ my iPhone." ਸੋ ਪਿਆਰੇ ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿਵੇਂ ਮੈਂ ਸੱਚੀ ਤੇ ਸੰਵੇਦਨਸ਼ੀਲ ਦੁਨੀਆ ਦੇ ਵਿੱਚੋਂ ਨਿਕਲ ਕੇ ਦਿਖਾਵੇ ਦੀ ਆਰਟੀਫਿਸ਼ੀਅਲ ਦੁਨੀਆ ਦਾ ਬੇਅਕਲਾ ਬਾਦਸ਼ਾਹ ਬਣਿਆ। ਜ਼ਰੂਰ ਸੁਣਿਓ ਤੇ ਦੇਖਿਓ ਅੱਜ ਦਾ ਇਹ Joke talk. ਦਰਅਸਲ ਮੈਂ ਬਹੁਤ ਸਿੰਪਲ ਜੀਵਨ ਜਿਉਂਦਾ ਪਿਆ ਸੀ, ਜਿਹਦੇ ਵਿੱਚ ਮੈਂ ਰੋਜ਼ ਕੋਈ ਵਧੀਆ ਜਿਹੀ ਗੱਲ ਸੋਚ ਕੇ, ਵਿਚਾਰ ਕੇ, ਬੜੇ ਸੋਹਣੇ ਢੰਗ ਨਾਲ ਉਹਨੂੰ Facebook ਤੇ Instagram ਤੇ ਅਪਲੋਡ ਕਰਦਾ ਸੀ। ਜਦੋਂ ਜਦੋਂ ਸ਼ਾਮ ਤੱਕ ਮੈਂ ਦੇਖਦਾ ਸੀ ਤਾਂ ਉੱਤੇ ਸਿਰਫ ਇੱਕੋ ਵਿਊ ਆਉਂਦਾ ਸੀ। ਉਹ ਵੀ ਮੈਨੂੰ ਬਾਅਦ ਚ ਪਤਾ ਲੱਗਿਆ ਕਿ ਮੇਰਾ ਆਪਣਾ ਹੀ ਵਿਊ ਸੀ, ਜਿਹੜਾ ਕਿ ਮੈਂ ਆਪਣਾ ਸਟੇਟਸ ਖੁਦ ਚੈੱਕ ਕਰਨ ਵਾਸਤੇ ਪਾਉਂਦਾ ਸੀ। ਇੱਥੋਂ ਤੱਕ ਕਿ Facebook ਤੇ ਇੰਸਟਾ ਵਾਲਿਆਂ ਨੇ ਮੈਨੂੰ ਨੋਟੀਫਿਕੇਸ਼ਨ ਭੇਜਣੀ ਵੀ ਬੰਦ ਕਰ ਦਿੱਤੀ ਸੀ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗ ਗਿਆ ਸੀ ਕਿ ਮੈਨੂੰ ਤੇ ਕੋਈ ਨੋਟਿਸ ਹੀ ਨਹੀਂ ਕਰਦਾ। ਇੱਥੋਂ ਤੱਕ ਕਿ ਮੈਂ ਕਿਸੇ ਹੋਰ ਦੀ ਪੋਸਟ ਤੇ ਜਾਂ ਵੀਡੀਓ ਤੇ ਕੋਈ ਕਮੈਂਟ ਪਾਉਂਦਾ ਸੀ, ਉਹਨੂੰ ਵੀ ਇਸ ਤਰ੍ਹਾਂ ਇਗਨੋਰ ਕਰ ਦਿੱਤਾ ਜਾਂਦਾ ਜਿੱਦਾਂ ਪੰਜਾਬੀ ਫਿਲਮਾਂ ਵਾਲੇ ਅੱਜ ਕੱਲ੍ਹ ਸਟੋਰੀ ਇਗਨੋਰ ਕਰ ਦਿੰਦੇ ਹਨ। ਮੈਂ ਹਰ ਕਿਤੇ ਇਗਨੋਰ ਹੋ ਰਿਹਾ ਸੀ। ਇੱਥੋਂ ਤੱਕ ਕਿ ਜਦੋਂ ਮੈਂ ਖੁਦ ਵੀ ਸ਼ੀਸ਼ਾ ਦੇਖਦਾ ਸੀ ਤੇ ਆਪਣੇ ਆਪ ਨੂੰ ਪਛਾਣਨ ਤੋਂ ਵੀ ਮਨਾ ਕਰ ਰਿਹਾ ਸੀ। I was in the state of self ignorance. ਮੈਨੂੰ ਬਹੁਤ ਗੁੱਸਾ ਚੜ੍ਹਿਆ ਇਸ ਗੱਲ ਤੇ। ਇੱਕ ਦਿਨ ਮੈਂ ਇੰਨਾ ਖਿਝ ਗਿਆ ਕਿ ਮੈਂ ਉਸੇ ਖਿਝ ਖਿਝ ਦੇ ਵਿੱਚ, ਗੁੱਸੇ ਦੇ ਵਿੱਚ ਆ ਕੇ ਮੈਂ Facebook ਦੇ ਉੱਤੇ ਲਿਖ ਕੇ ਸਟੇਟਸ ਪਾ ਦਿੱਤਾ ਵੀ ਦੁਨੀਆ ਫੁੱਦੂ ਹੈ। ਤੇ ਯਕੀਨ ਮੰਨਿਓ, ਜਦੋਂ ਮੈਂ 10 ਮਿੰਟ ਬਾਅਦ ਚੈੱਕ ਕੀਤਾ ਤੇ ਮੇਰੇ ਇਸ ਸਟੇਟਸ ਤੇ 5000 ਲਾਈਕ ਆਏ ਹੋਏ ਸੀ ਤੇ ਬਹੁਤ ਸਾਰੇ ਵਿਊ ਵੀ। ਮੈਂ ਹੈਰਾਨ ਹੋ ਗਿਆ, ਮੈਨੂੰ ਯਕੀਨ ਨਹੀਂ ਹੋਇਆ। ਆਪਣੇ ਇਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਬਦਲਣ ਲਈ ਮੈਂ ਉਸ ਲਿਖੀ ਹੋਈ ਗੱਲ ਨੂੰ ਵੀਡੀਓ ਬਣਾ ਕੇ ਤੇ ਉਹਦੀ ਰੀਲ ਅਪਲੋਡ ਕਰ ਦਿੱਤੀ ਵੀ ਦੁਨੀਆ ਫੁੱਦੂ ਹੈ। ਤੇ ਜਦੋਂ ਮੈਂ 1 ਘੰਟੇ ਬਾਅਦ ਚੈੱਕ ਕੀਤਾ ਤੇ ਉਸ ਰੀਲ ਦੇ ਉੱਤੇ 5 ਲੱਖ ਵਿਊ ਆਇਆ ਹੋਇਆ ਸੀ ਤੇ 50,000 ਲਾਈਕ, ਤੇ ਉਹਦੇ ਥੱਲੇ ਇੰਨੇ ਜ਼ਿਆਦਾ ਲੋਕਾਂ ਨੇ ਕਮੈਂਟ ਕੀਤੇ ਸੀ ਜਿੰਨੇ ਮੈਂ ਸ਼ਾਇਦ ਸੁਪਨੇ ਵੀ ਨਹੀਂ ਲਏ ਹੋਣੇ, ਜਿਹਦੇ ਵੱਲ ਦੇਖ ਕੇ ਮੈਨੂੰ ਸੱਚੀ ਯਕੀਨ ਹੋ ਗਿਆ ਕਿ ਦੁਨੀਆ ਵਾਕਈ ਫੁੱਦੂ ਹੈ। ਤੁਹਾਨੂੰ ਵੀ ਜੇ ਯਕੀਨ ਨਹੀਂ ਆਉਂਦਾ ਤੇ ਕਮੈਂਟ ਸੁਣੋ, ਲੋਕਾਂ ਨੇ ਮੇਰੀ ਉਸ ਵੀਡੀਓ ਤੇ ਰੀਲ ਦੇ ਥੱਲੇ ਕਮੈਂਟ ਕੀ ਕੀ ਕੀਤੇ ਹੋਏ ਸੀ।
ਇੱਕ ਬੰਦੇ ਨੇ ਕਮੈਂਟ ਕੀਤਾ, ਕਹਿੰਦਾ, "ਵੀਰੇ, ਇਹ ਦੁਨੀਆ ਨਹੀਂ ਫੁੱਦੂ, ਮੈਂ ਵੀ ਫੁੱਦੂ ਹਾਂ।" ਹਾਲਾਂਕਿ ਉਸ ਨੂੰ ਪਤਾ ਸੀ ਕਿ ਉਹ ਵੀ ਦੁਨੀਆ ਦਾ ਹਿੱਸਾ ਹੈ, ਪਰ ਫਿਰ ਵੀ ਉਸਨੇ ਜਾਣਬੁੱਝ ਕੇ ਇਹ ਕਮੈਂਟ ਕੀਤਾ। ਤੇ ਉਸ ਤੋਂ ਵੀ ਵੱਡੀ ਗੱਲ ਇਹ ਹੋ ਗਈ ਕਿ ਉਸ ਦੇ ਇਸ ਕਮੈਂਟ ਦੇ ਉੱਤੇ ਮੇਰੀ ਰੀਲ ਦੇ ਨਾਲੋਂ ਵੀ ਜ਼ਿਆਦਾ ਲਾਈਕ ਆ ਗਏ। ਇਹ ਸਭ ਕੁਝ ਦੇਖ ਕੇ ਤੇ ਮੇਰਾ ਨੇਤਰ ਖੁੱਲ੍ਹ ਗਿਆ। ਮੈਨੂੰ ਪਤਾ ਲੱਗ ਗਿਆ ਕਿ ਅਸਲ ਦੇ ਵਿੱਚ Social media ਤੇ ਚਾਹੀਦਾ ਕੀ ਹੈ। ਬਸ ਫਿਰ ਕੀ ਸੀ, ਮੈਨੂੰ ਸਮਝ ਆ ਗਈ ਤੇ ਮੈਂ ਵੀ ਦੂਜਿਆਂ ਦੀ Facebook ਤੇ ਇੰਸਟਾ ਤੇ ਜਾ ਜਾ ਕੇ ਉਹਨਾਂ ਦੀ ਵੀਡੀਓ ਦੇ ਥੱਲੇ ਘਟੀਆ ਤੋਂ ਘਟੀਆ ਤੇ ਗੰਦੇ ਤੋਂ ਗੰਦੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ। ਫਿਰ ਕੀ ਸੀ, ਇੰਨੇ ਜ਼ਿਆਦਾ ਲਾਈਕ ਲੋਕਾਂ ਦੀ ਵੀਡੀਓ ਤੇ ਨਹੀਂ ਸੀ ਆਉਂਦੇ ਜਿੰਨੇ ਜ਼ਿਆਦਾ ਲਾਈਕ ਮੇਰੇ ਕੀਤੇ ਹੋਏ ਗੰਦੇ ਕਮੈਂਟ ਤੇ ਆ ਜਾਂਦੇ ਸੀ। ਮੇਰੇ ਕਮੈਂਟ ਉਹਨਾਂ ਦੀ ਰੀਲ ਤੇ ਵੀਡੀਓ ਨਾਲੋਂ ਵੀ ਜ਼ਿਆਦਾ viral ਹੋਣੇ ਸ਼ੁਰੂ ਹੋ ਗਏ। ਮੈਨੂੰ ਬਹੁਤ ਫਾਇਦਾ ਹੋਇਆ। ਹੁਣ ਮੇਰੀ ਇੰਸਟਾ ਤੇ FB ਦੀ ਜਿਹੜੀ ਰੀਚ ਆ, 10 ਗੁਣਾ ਜ਼ਿਆਦਾ ਵੱਧ ਗਈ। ਮੈਨੂੰ ਲੋਕਾਂ ਨੇ ਕੋਲੈਬੋਰੇਸ਼ਨ ਕਰਨ ਵਾਸਤੇ ਇਨਵਾਈਟ ਕਰਨਾ ਸ਼ੁਰੂ ਕਰ ਦਿੱਤਾ। ਪ੍ਰਮੋਸ਼ਨਲ ਐਡ ਮੈਨੂੰ ਮਿਲਣੇ ਸ਼ੁਰੂ ਹੋ ਗਏ। ਇਹ ਤੇ ਕੁਝ ਵੀ ਨਹੀਂ, ਸਗੋਂ ਲੋਕੀ ਹੁਣ ਮੈਨੂੰ 500 ਰੁਪਇਆ ਸਪੈਸ਼ਲ ਦੇ ਕੇ ਇਹ ਕਹਿੰਦੇ ਹਨ ਕਿ ਸਾਡੀ ਵੀਡੀਓ ਦੇ ਥੱਲੇ ਕੋਈ ਨਾ ਕੋਈ ਗੰਦਾ ਕਮੈਂਟ ਕਰ ਦੇ, ਤਾਂ ਕਿ ਉਹਨਾਂ ਦੀ ਵੀਡੀਓ ਜਿਹੜੀ ਆ viral ਹੋ ਜਾਏ। ਲੋਕਾਂ ਦੀ Facebook ਤੇ Instagram ਦੀ ਵੀਡੀਓ ਦੇ ਉੱਤੇ ਕਮੈਂਟ ਕਰਨ ਦੇ ਵਿੱਚ ਮੈਂ ਇੰਨਾ ਜ਼ਿਆਦਾ viral ਹੋ ਗਿਆ, ਇੰਨਾ ਜ਼ਿਆਦਾ ਫੇਮਸ ਹੋ ਗਿਆ ਕਿ ਲੋਕ ਹੁਣ ਮੈਨੂੰ ਕਮੈਂਟ ਕਿੰਗ ਦੇ ਨਾਮ ਨਾਲ ਹੀ ਜਾਣਦੇ ਹਨ, ਕਿਉਂਕਿ ਮੈਂ ਹਰ ਕਿਸੇ ਦੀ ਵੀਡੀਓ ਤੇ ਘਟੀਆ ਕਮੈਂਟ ਕਰਕੇ ਮੈਂ ਖੁਦ viral ਹੋ ਜਾਂਦਾ। ਇਸੇ ਚੀਜ਼ ਦਾ ਫਾਇਦਾ ਚੱਕ ਕੇ ਹੁਣ ਮੈਂ ਕ੍ਰੈਸ਼ ਕੋਰਸ ਵੀ ਸ਼ੁਰੂ ਕਰਨ ਜਾ ਰਿਹਾ ਹਾਂ, ਜਿਹਦੇ ਵਿੱਚ ਮੈਂ ਨਵਿਆਂ ਬੱਚਿਆਂ ਨੂੰ ਸਿਖਾਵਾਂਗਾ ਕਿ ਕਿਸ ਤਰ੍ਹਾਂ ਉਹ ਵੀ ਦੂਜਿਆਂ ਦੀ Facebook ਤੇ ਇੰਸਟਾ ਦੀ ਵੀਡੀਓ ਦੇ ਉੱਤੇ ਜਾਂ ਫੋਟੋ ਦੇ ਉੱਤੇ ਜਾਂ ਸਟੇਟਸ ਦੇ ਉੱਤੇ ਘਟੀਆ ਤੋਂ ਘਟੀਆ ਕਮੈਂਟ ਕਰਕੇ ਤੇ ਆਪਣਾ ਜਿਹੜਾ ਅਕਾਊਂਟ ਆ ਉਹਨੂੰ viral ਕਰ ਸਕਦੇ ਹਨ। ਤੇ ਨਾਲ ਮੈਂ ਇਹੀ ਦੱਸਾਂਗਾ ਕਿਸ ਤਰ੍ਹਾਂ ਸਟੋਰੀ ਦੇ ਵਿੱਚ ਚਵਲ ਮਾਰ ਕੇ ਤੇ ਤੁਸੀਂ ਇੰਸਟਾ ਦੀਆਂ ਸਟੋਰੀਆਂ ਵੀ ਫੇਮਸ ਕਰ ਸਕਦੇ ਹੋ। ਇਹਦੇ ਵਿੱਚ ਕੋਈ ਖਾਸ ਗੱਲ ਨਹੀਂ ਹੈਗੀ, ਬੜੀ ਸਿੰਪਲ ਜਿਹੀ ਇੱਕ ਵਿਧੀ ਆ ਜਿਸ ਨੂੰ ਤੁਸੀਂ ਯੂਜ਼ ਕਰਨਾ। ਬਸ ਜੋ ਵੀ ਲੋਕ ਸੋਚ ਰਹੇ ਆ ਜਾਂ ਜੋ ਵੀ ਲੋਕ ਲਿਖ ਰਹੇ ਆ, ਕਮੈਂਟਾਂ ਦੇ ਵਿੱਚ ਤੁਸੀਂ ਉਹ ਤੋਂ ਉਲਟ ਲਿਖਣਾ। ਉਹ ਆਪਣੇ ਆਪ 'ਚ ਇੱਕ ਘਟੀਆ ਤੇ ਇੱਕ ਚਵਲ ਚੀਜ਼ ਹੋ ਜਾਂਦੀ ਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ ਕਿ ਜਿਵੇਂ ਕਿਸੇ ਕੁੜੀ ਨੇ ਫੋਟੋ ਪਾਈ ਸੀ, ਬੜੀ ਸੋਹਣੀ ਕੁੜੀ ਸੀ, ਤੇ ਲੋਕਾਂ ਨੇ ਉਹਦੇ ਥੱਲੇ ਕਮੈਂਟ ਲਿਖਣੇ ਸ਼ੁਰੂ ਕਰ ਦਿੱਤੇ। ਕਿਸੇ ਨੇ ਲਿਖਿਆ, "Oh wow, gorgeous, very cute, looking beautiful." ਤੇ ਮੈਂ ਉਸ ਕੁੜੀ ਦੀ ਫੋਟੋ ਦੇ ਥੱਲੇ ਕਮੈਂਟ ਕਰ ਦਿੱਤਾ, "ਟੈਂਪੂ ਲੱਗਣ ਡਈ ਹੈ।" ਬਸ ਫਿਰ ਕੀ ਸੀ, ਦੁਨੀਆ ਭਰ ਦੇ ਟੈਂਪੂਆਂ ਨੇ ਮੇਰੇ ਕਮੈਂਟ ਦੇ ਥੱਲੇ ਕਮੈਂਟ ਕਰ ਕਰਕੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇੰਨੇ ਲਾਈਕ ਉਸ ਕੁੜੀ ਦੀ ਫੋਟੋ ਤੇ ਨਹੀਂ ਸੀ ਆਏ ਜਿੰਨੇ ਕਿ ਮੇਰੇ ਕਮੈਂਟ ਦੇ ਥੱਲੇ ਆ ਗਏ ਸੀ, ਤੇ ਮੈਂ viral ਹੋ ਗਿਆ, ਕਿਉਂਕਿ ਉਹ ਸਾਰੇ ਮੇਰੇ ਜਿਹੜਾ ਸਟੇਟਸ ਸੀਗਾ ਉੱਤੇ ਗਏ, ਮੇਰਾ ਜਿਹੜਾ ਇੰਸਟਾ ਜਾਂ FB ਸੀ ਉਹਦੇ ਉੱਤੇ ਆ ਕੇ ਉੱਥੇ ਵੀ ਗਾਲਾਂ ਕੱਢੀਆਂ, ਪਰ ਆਟੋਮੈਟਿਕਲੀ ਮੇਰਾ ਐਲਗੋਰਿਦਮ ਇਨਕਰੀਜ਼ ਹੋਇਆ, ਮੇਰੇ ਵਿਊ ਆਏ ਤੇ ਮੈਂ viral ਹੋਇਆ। ਸੋ ਜੇ ਤੁਸੀਂ ਵੀ Social media ਤੇ ਫੇਮਸ ਤੇ viral ਹੋਣਾ ਚਾਹੁੰਦੇ ਹੋ ਤੇ ਕੁਝ ਪੁਆਇੰਟ ਨੋਟ ਕਰੋ। ਸਭ ਤੋਂ ਜਿਹੜਾ ਪਹਿਲਾ ਪੁਆਇੰਟ ਹੈ ਕਿ ਤੁਹਾਨੂੰ ਪੁਲਿਸ ਵਾਲਿਆਂ ਤੋਂ ਜ਼ਿਆਦਾ ਗਾਲਾਂ ਆਉਣੀਆਂ ਚਾਹੀਦੀਆਂ ਹਨ। ਦੂਜਾ ਪੁਆਇੰਟ, ਤੁਹਾਡੇ ਵਿੱਚ ਫਜ਼ੂਲ ਤੇ ਫੁੱਦੂ ਗੱਲਾਂ ਕਰਨ ਦੀ ਸ਼ਕਤੀ ਹੋਣੀ ਚਾਹੀਦੀ ਹੈ। ਤੀਸਰਾ, ਕਿਸੇ ਦੀ ਵੀ Facebook ਤੇ Instagram ਦੀ ਵੀਡੀਓ ਤੇ ਜਾ ਕੇ ਕਮੈਂਟ ਕਰਕੇ ਚਵਲ ਮਾਰਨ ਦਾ ਕੌਨਫੀਡੈਂਸ ਹੋਣਾ ਚਾਹੀਦਾ।
ਤੇ ਚੌਥੀ ਸਭ ਤੋਂ ਜ਼ਰੂਰੀ ਚੀਜ਼, ਤੁਹਾਡੇ ਵਿੱਚ ਇੰਨੀ ਜ਼ਿਆਦਾ ਬੇਸ਼ਰਮੀ ਹੋਣੀ ਚਾਹੀਦੀ ਹੈ ਕਿ ਲੋਕ ਤੁਹਾਨੂੰ ਜਿੰਨੀਆਂ ਮਰਜ਼ੀ ਲਾਹਨਤਾਂ ਪਾਉਣ, ਜੋ ਮਰਜ਼ੀ ਬਕਵਾਸ ਕਰਨ Social media ਤੇ, ਤੁਸੀਂ ਪਰਵਾਹ ਨਹੀਂ ਕਰਨੀ, ਢੀਠਪਣ ਦਿਖਾਉਣਾ ਹੈ। ਤੇ ਜਿਸ ਨੇ ਵੀ ਇਹ ਚਾਰ ਚੀਜ਼ਾਂ ਆਪਣੇ ਵਿੱਚ ਡਿਵੈਲਪ ਕਰ ਲਈਆਂ ਤੇ ਫਿਰ ਉਹਨੂੰ ਕੋਈ ਵੀ Social media ਤੇ ਸਟਾਰ ਬਣਨ ਤੋਂ ਤੇ viral ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਤੁਸੀਂ ਵੀ ਇਹ ਸਾਰੀਆਂ ਕੁਆਲਿਟੀਜ਼ ਆਪਣੇ ਅੰਦਰ ਧਾਰਨ ਕਰੋ ਤੇ ਦੇਖਿਓ ਫਿਰ Social media ਤੇ ਸਭ ਤੋਂ ਜ਼ਿਆਦਾ ਕੋਈ ਵਿਕੇਗਾ ਤੇ ਦਿਖੇਗਾ ਤੇ ਉਹ ਤੁਸੀਂ ਹੋਵੋਗੇ। ਧੰਨਵਾਦ।